ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਨੂੰ ਵੇਖੋ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਸਾਰਾ ਕੁਝ ਹੈ ਕੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ।
ਬਾਬਾ ਜੀ, ਇਹ ਰਾਤ ਪਿੰਡ ਝਾੜ ਸਾਹਿਬ ਦੇ ਵਿੱਚ ਡੀਜ਼ਲ ਚੋਰੀ ਕਰਿਆ ਬੰਦਿਆਂ ਨੇ। ਬਾਈ, ਗੁਰੂ ਦਾ ਬਾਣਾ ਪਾ ਕੇ ਬਾਣੇ ਨੂੰ ਬਦਨਾਮ ਕਰ ਰਹੇ ਆ ਬੰਦੇ। ਜੇ ਮੇਰਾ ਕੋਈ ਵੀ ਵੀਰ ਇਹਨਾਂ ਨੂੰ ਪਛਾਣਦਾ ਹੋਵੇ, ਪਿੰਡ ਝਾੜ ਸਾਹਿਬ ਦੇ ਸਰਪੰਚ ਨਾਲ ਕੰਟੈਕਟ ਕੀਤਾ ਜਾਵੇ। ਬਾਬਾ ਜੀ, ਰਾਤ 40-45 ਲੀਟਰ ਡੀਜ਼ਲ ਕੱਢ ਲੈ ਗਏ ਇਹ। 6-7 ਜਣੇ ਆ, ਇੰਡੀਗੋ ਗੱਡੀ ਆ। ਗੱਡੀ ਦਾ ਨੰਬਰ ਨਹੀਂ ਕਲੀਅਰ ਪਤਾ ਲੱਗਦਾ ਕੈਮਰੇ 'ਚ। ਬਾਕੀ ਬਾਬਾ ਜੀ, ਬੰਦਿਆਂ ਦੀ ਪਛਾਣ ਆਉਂਦੀ ਆ ਪ੍ਰੋਪਰ ਤੌਰ ਤੇ। ਬਾਕੀ ਜੇ ਕਿਸੇ ਨੇ ਵੀ ਮੰਨ ਲਓ ਦੇਖੇ ਹੋਣ ਕਿਤੇ ਵੀ, ਜਰੂਰ ਕੰਟੈਕਟ ਕਰਿਓ। ਬਾਕੀ ਇਹ ਰਾਤ ਨੂੰ ਆਪਣਾ ਗੇਟ ਦਰਵਾਜ਼ੇ ਨਾ ਖੋਲ੍ਹਿਓ ਜੇ ਕੋਈ ਵੀ ਖੜਕਾਉਂਗੇ। ਬਾਈ ਜੀ, ਇਹ ਦਰਵਾਜ਼ੇ ਵੀ ਖੜਕਾਉਂਦੇ ਆ ਰਾਤ ਨੂੰ ਆ ਕੇ। ਇਹਨਾਂ ਕੋਲ ਹਥਿਆਰ ਹੈਗੇ ਆ, ਆਪਣਾ ਧਿਆਨ ਰੱਖਿਓ ਸਾਰੇ ਜਾਣੇ। ਬਾਕੀ ਜੇ ਕਿਸੇ ਨੂੰ ਵੀ ਪਤਾ ਲੱਗੇ, ਜਰੂਰ ਦੱਸਿਓ ਵੀਰ ਬਣ ਕੇ, ਹੈਂ।
ਬਹੁਤ ਬੰਦੇ ਨੇ ਤੇ ਦੋ।
ਆਹ ਦੇਖ, ਮੂੰਹ ਕਲੀਅਰ ਦਿਖਦਾ ਇਹਦਾ।
ਨਹੀਂ, ਇਹ ਤਾਂ ਨੰਬਰ ਰੋਕ ਕੇ ਹੌਲੀ ਕਰ ਸਲੋ ਇਹਨੂੰ।
ਕਿਹੜੀ ਗੱਡੀ? ਇੰਡੀਗੋ ਗੱਡੀ ਆ। ਅੱਛਾ, ਸਵਿਫਟ ਡਿਜ਼ਾਇਰ ਇੰਡੀਗੋ ਆ ਗੱਡੀ। ਅੱਛਾ।
ਇੰਡੀਗੋ ਆ, ਇਹ ਨਹੀਂ ਮੈਨੂੰ ਪਤਾ ਕਿਹੜੀ ਆ। ਉਹ ਨੰਬਰ ਦੇ ਆ ਦੇ।
ਨਿਹੰਗ।
ਔਰ ਆ ਦੋ। ਹਾਂ। ਤੇ ਤੀਜਾ ਇੱਕ ਹੋਰ ਨਿਕਲਣਾ, ਇਹ ਜਿਹੜਾ ਪਹਿਲਾ ਆਇਆ ਰੋਡਾ ਜਿਹਾ। ਉਹਦੇ ਹੱਥ 'ਚ ਪੈਪ ਵੀ ਆ।
ਹਾਂ।
ਠੀਕ ਹੈ, ਉਹ ਗੱਡੀ ਗਏ।
ਵੀਡੀਓ ਨੂੰ ਦੇਖ ਕੇ ਨਾ ਸੱਚੀ ਬੜਾ ਸ਼ਰਮ ਆਈ, ਬੜਾ ਹੀ ਜਿਹੜਾ ਆ ਉਹ ਯਾਨੀ ਦੁੱਖ ਵੀ ਲੱਗਾ ਕਿ ਯਾਰ, ਇੱਕ ਗੁਰੂ ਦੇ ਬਾਣੇ ਵਿੱਚ ਲਪੇਟੇ ਹੋਏ ਮਨੁੱਖ ਤੇ ਉਹ ਕਿਹੋ ਜਿਹੀਆਂ ਹਰਕਤਾਂ, ਕਿਹੋ ਜਿਹੇ ਕੰਮ ਜਿਹੜੇ ਆ ਉਹ ਕਰਦੇ ਫਿਰਦੇ ਆ। ਤੇਲ ਚੋਰੀ ਕੀਤਾ, ਦੱਸੋ। ਇਹੋ ਜਿਹੀ ਖਬਰ ਇੱਕ ਪਹਿਲਾਂ ਵੀ ਆਈ ਹੈ, ਅਨੰਦਪੁਰ ਸਾਹਿਬ ਵੱਲੋਂ ਤਿੰਨ ਨਿਹੰਗ ਸਿੰਘ ਆਉਣ ਡਏ ਸੀ ਤੇ ਉਹਨਾਂ ਨੇ ਰਸਤੇ 'ਚ ਤੇਲ ਪਵਾਇਆ ਤੇ ਉਹ ਜਦੋਂ ਪੈਟਰੋਲ ਪੰਪ ਵਾਲੇ ਨੇ ਪੈਸੇ ਮੰਗੇ ਤੇ ਉਹਦਾ ਗੁੱਟ ਵੱਢ ਕੇ ਤੇ ਉੱਥੋਂ ਫਰਾਰ ਹੋ ਗਏ। ਉਹ ਇੱਕ ਕਿਤੇ ਥੱਲੇ ਉਤਰਿਆ ਸੀ ਤੇ ਉਹ ਫੜਿਆ ਗਿਆ। ਬੜੀਆਂ ਘਟਨਾਵਾਂ ਨੇ ਇਹੋ ਜਿਹੀਆਂ ਜਿੱਥੇ ਗੁਰੂ ਦੇ ਬਾਣੇ ਵਿੱਚ ਇਹੋ ਜਿਹੇ ਚੋਰ ਠੱਗ ਜਿਹੜੇ ਆ ਉਹ ਲੁਕ ਜਾਂਦੇ ਆ। ਜਿਸ ਤਰ੍ਹਾਂ ਆਖ ਨਹੀਂ ਦਿੰਦੇ, ਸ਼ੇਰ ਦੀ ਖੱਲ ਕਿ ਖੋਤੇ ਤੇ ਪਾ ਦਈਏ ਤੇ ਖੋਤਾ ਸ਼ੇਰ ਨਹੀਂ ਬਣ ਜਾਂਦਾ। ਇਹ ਚੋਰਾਂ ਦੇ ਉੱਤੇ ਗੁਰੂ ਦਾ ਬਾਣਾ ਆ, ਭਾਵੇਂ ਇਹ ਕਿੰਨਾ ਵੀ ਗੁਰੂ ਵਾਲਾ ਬਣ ਕੇ ਵਿਖਾਉਣ, ਪਰ ਰਹਿਣੇ ਇਹ ਚੋਰ ਦੇ ਚੋਰ ਹੀ ਆ। ਨਿਹੰਗ ਸਿੰਘ ਜਥੇਬੰਦੀਆਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਕੋਈ ਵੀ ਮਨੁੱਖ ਆਪਣੇ ਜਥੇਬੰਦੀ ਵਿੱਚ ਅਗਰ ਸ਼ਾਮਲ ਕਰਦੇ ਆ ਤਾਂ ਉਹਦੇ ਬਾਰੇ ਪਹਿਲਾਂ ਜਾਂਚ ਪੜਤਾਲ ਕੀਤੀ ਜਾਵੇ, ਉਹਦਾ ਡੋਪ ਟੈਸਟ ਕਰਾਇਆ ਜਾਏ ਕਿ ਕਿਤੇ ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ ਕਿਤੇ ਕੋਈ, ਕਿਉਂਕਿ ਬਹੁਤ ਸਾਰੇ ਨਿਹੰਗ ਜਿਹੜੇ ਆ ਉਹ ਨਸ਼ਾ ਵੀ ਬੜਾ ਕਰਦੇ ਆ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਸੋਚਦੇ ਆ? ਆਪਣਾ ਓਪੀਨੀਅਨ ਜਿਹੜਾ ਹੈ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਜੇ, ਤੇ ਚੈਨਲ ਸਬਸਕ੍ਰਾਈਬ ਕਰ ਲਿਓ ਜੇ।